ਹਾਂਜੀ, ਆਪਾਂ ਸਾਰਿਆਂ ਨੂੰ ਸਮਝਾਈਦਾ ਯਾਰ, ਬਾਹਰ ਵਾਲਾ ਇਹ ਕੀੜਾ ਨਾ ਦਿਮਾਗ ਚੋਂ ਕੱਢ ਦਿਓ ਬਈ, ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ, ਬਹੁਤ ਔਖਾ ਹੋਇਆ ਪਿਆ। ਤੁਸੀਂ ਵੇਖ ਹੀ ਰਹੇ ਹੋ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੇ ਹਾਲਾਤ ਕੀ ਚੱਲਦੇ ਅੱਜ ਕੱਲ੍ਹ। ਯਾਰ ਕੀ ਫਾਇਦਾ 50-50 60-60 ਲੱਖ ਰੁਪਈਆ ਲਾ ਕੇ ਆਪਾਂ ਤੁਰੇ ਆਉਣੇ, ਆਪਾਂ ਕੋਈ ਚੈੱਕ ਨਹੀਂ ਕਰਦੇ, ਆਪਾਂ ਪਤਾ ਨਹੀਂ ਕਰਦੇ। ਹਾਲਾਤ ਬਈ ਪਹਿਲਾਂ ਨਾਲੋਂ ਬਹੁਤ ਮਾੜੇ ਹੋ ਗਏ ਹੁਣ ਕੰਮਾਂ ਕਾਰਾਂ ਦਾ ਬਹੁਤ ਔਖਾ ਹੋ ਗਿਆ ਨਾ ਕੰਟਰੀਆਂ ਦੇ ਵਿੱਚ। ਹੁਣ ਸਾਰੇ ਪੰਜਾਬ 'ਚ ਇੱਕੋ ਹੋੜ ਲੱਗੀ ਵੀ ਮੈਂ ਵੀ ਪਹੁੰਚ ਜਾ, ਮੈਂ ਵੀ ਜਾ ਵੜਾਂ। ਸਾਰੇ ਪੰਜਾਬ ਦੇ ਨਿਆਣੇ ਬਸ ਕਿਸੇ ਨੇ ਕੁਛ ਨਹੀਂ ਵੇਖਣਾ, ਜਿੱਧਰ ਨੂੰ ਮੂੰਹ ਹੋ ਗਿਆ ਭੱਜ ਲਓ। ਅੱਧੇ ਨਾਲੋਂ ਜ਼ਿਆਦਾ ਪੰਜਾਬ ਕੈਨੇਡਾ ਵੜ ਗਿਆ ਜਾ ਕੇ। ਹੁਣ ਫੀਸਾਂ ਨਹੀਂ ਨਿਕਲਦੀਆਂ, ਟੈਨਸ਼ਨਾਂ ਲੈ ਲੈ ਕੇ ਰੋਈ ਜਾਂਦੇ ਆ ਬੈਠੇ ਉੱਥੇ। ਕੋਈ ਗੁਰਦੁਆਰੇ ਬੈਠਾ ਰੋਟੀ ਖਾਣ ਲਈ, ਕੋਈ ਕਿਸੇ ਦੇ ਤਰਲੇ ਕਰੀ ਜਾਂਦਾ। ਬਈ ਰਹਿਣ ਲਈ ਕਮਰੇ ਨਹੀਂ ਮਿਲਦੇ, ਜੇ ਕਿਸੇ ਨੂੰ ਕਮਰਾ ਮਿਲ ਜਾਂਦਾ ਤਾਂ ਰੈਂਟ ਨਹੀਂ ਭਰਿਆ ਜਾਂਦਾ। ਕੰਮ ਦਾ ਐਡਾ ਔਖਾ ਹੋਇਆ ਪਿਆ ਹਰ ਪਾਸੇ। ਬਾਕੀ ਸਾਰਿਆਂ ਨੂੰ ਫੋਨ ਕਰੀਦਾ, ਕੋਈ ਚਾਹੇ ਯਾਰ ਮਿੱਤਰ ਦਾ ਫੋਨ ਆਉਂਦਾ ਇੰਡੀਆ ਤੋਂ, ਕੋਈ ਨਵੇਂ ਨਿਆਣਿਆਂ ਦਾ ਆਉਂਦਾ, ਸਮਝਾਈਦਾ ਭਾਈ ਸਿਆਣੇ ਬਣੋ, ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ। ਕਿਉਂਕਿ ਆਬਾਦੀ ਬਹੁਤ ਜ਼ਿਆਦਾ ਵੱਧ ਗਈ ਇੱਕ ਤਾਂ ਪਹਿਲਾਂ ਨਾਲੋਂ। ਇੱਕ ਜਦੋਂ ਜਨਤਾ ਇੰਨੀ ਜ਼ਿਆਦਾ ਆ ਵੜੇਗੀ, ਇੰਨੇ ਸਟੂਡੈਂਟ ਆ ਜਾਣਗੇ, ਯਾਰ ਕੰਮ ਤਾਂ ਪਹਿਲਾਂ ਜਿੰਨੇ ਨੇ ਨਾ। ਸੋਚੋ ਤੁਸੀਂ, ਆਪਾਂ ਇੱਕ ਗੱਲ ਨੋਟ ਨਹੀਂ ਕਰਦੇ, ਹਰ ਸਾਲ ਹਜ਼ਾਰਾਂ ਦੀ ਗਿਣਤੀ ਲੋਕ ਤੁਰੇ ਆਉਂਦੇ ਆ, ਪਰ ਕੰਮ ਤਾਂ ਉੱਥੇ ਹੀ ਖੜਾ ਨਾ, ਕੰਮ ਤਾਂ ਨਹੀਂ ਨਾ ਵੱਧਦਾ ਹਾਲੇ, ਕੰਮ ਤਾਂ ਉੱਥੇ ਹੀ ਖੜਾ। ਜਾਂ ਤੇ ਉਨੀਆਂ ਫੈਕਟਰੀਆਂ ਨਵੀਆਂ ਲੱਗਣ, ਓਨੇ ਕੰਮ ਨਵੇਂ ਲੱਗਣ, ਤਾਂ ਹਰੇਕ ਨੂੰ ਕੰਮ ਮਿਲੇ। ਪਰ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ, ਪਹਿਲਾਂ ਵਾਲੀ ਗੱਲ ਨਹੀਂ ਰਹਿ ਗਈ। ਕੋਸ਼ਿਸ਼ ਕਰੋ 50-50 ਲੱਖ ਰੁਪਇਆ ਖਰਾਬ ਕਰਕੇ ਇੱਧਰ ਆਉਣ ਦੀ ਬਜਾਏ ਉੱਥੇ ਕੋਈ ਕੰਮ ਕਰ ਲਓ। ਇੱਥੇ ਵੀ ਕੋਈ ਹਾਲ ਨਹੀਂ ਹੈਗਾ, ਸਾਰਾ ਦਿਨ ਦਿਮਾਗ ਤੇ ਟੈਨਸ਼ਨ, ਕੰਮ ਨਹੀਂ ਮਿਲਦਾ ਤਾਂ ਸਟ੍ਰੈਸ, ਕਿਸੇ ਦੀ ਫੀਸ ਭਰਨੀ ਹੈ ਉਹਨੂੰ ਟੈਨਸ਼ਨ ਆ। 5-5 7-7 ਸਾਲ ਸਟ੍ਰੈਸ ਹੀ ਲੰਘ ਜਾਂਦੇ ਆ। ਫਿਰ ਕੋਈ ਸੁਸਾਈਡ ਕਰੀ ਜਾਂਦਾ, ਕੋਈ ਦਵਾਈ ਖਾ ਕੇ ਮਰ ਗਿਆ, ਕਿਸੇ ਨੂੰ ਅਟੈਕ ਆ ਗਿਆ। ਕੀ ਫਾਇਦਾ ਕੀ ਆਪਣੀ ਜਾਨ ਦੁੱਖਾਂ 'ਚ ਪਾਉਣੀ, ਨਾਲੇ ਘਰੋਂ 50 ਲੱਖ ਰੁਪਈਆ ਲਾਉਣਾ, ਨਾਲੇ ਸਾਰੀ ਦਿਹਾੜੀ ਸਟ੍ਰੈਸ ਤੇ ਆਪਣੀ ਜ਼ਿੰਦਗੀ ਵੀ ਤਕਲੀਫ 'ਚ ਪਾ ਲੈਣੀ। ਭਾਈ ਆਪਾਂ ਤੇ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਨੂੰ ਇੱਕ ਮੈਸੇਜ ਦਿੱਤਾ ਵੀ ਜੋ ਅੱਜ ਤੋਂ 10-15 ਸਾਲ ਪਹਿਲਾਂ ਹਾਲਾਤ ਹੁੰਦੇ ਸੀ ਨਾ, ਬਈ ਉਹ ਨਹੀਂ ਰਹਿ ਗਏ। ਹੁਣ ਬਹੁਤ ਜ਼ਿਆਦਾ ਔਖਾ ਹੋ ਚੁੱਕਿਆ, ਕੰਮ ਹੈ ਨਹੀਂ, ਕੰਮ ਨਾ ਮਿਲਦਾ ਤੇ ਨਾ ਮਿਲਣਾ ਅੱਗੇ। ਤੇ ਸਰਕਾਰਾਂ ਵੀ ਇਹਨਾਂ ਦੇਸ਼ਾਂ ਦੀਆਂ ਇੰਨੀਆਂ ਸਖਤ ਹੋ ਗਈਆਂ, ਉਹ ਵੀ ਕਹਿੰਦੇ ਨੇ ਕੋਈ ਗੱਲ ਨਹੀਂ, ਆਓ ਫੀਸਾਂ ਭਰੋ, ਪੈਸੇ ਦਿਓ। ਜਦੋਂ ਬੰਦਾ ਵਿਹਲਾ ਹੋ ਜਾਂਦਾ ਸਟੱਡੀ ਕਰਕੇ, ਬਾਅਦ ਚ PR ਦੇਣ ਤੋਂ ਨਾ ਕਰ ਦਿੰਦੇ ਆ। ਕੰਮ ਤਾਂ ਪਹਿਲਾਂ ਹੀ ਹੈ ਨਹੀਂ ਇੱਥੇ। ਫਿਰ 50 ਲੱਖ ਗਵਾਇਆ ਕਿਸੇ ਨੇ, 40 ਗਵਾਇਆ, ਫਿਰ ਪਿੱਛੇ ਜਾਣ ਨੂੰ ਵੀ ਜੀ ਨਹੀਂ ਕਰਦਾ, ਕਿਉਂਕਿ ਕੋਈ ਕਰਜ਼ਾ ਲੈ ਕੇ ਆਇਆ, ਕੋਈ ਕਿੱਲਾ ਵੇਚ ਕੇ ਆਇਆ, ਕੋਈ ਗਹਿਣੇ ਪਾ ਕੇ ਆਇਆ। ਬਈ ਬੇਨਤੀ ਆ, ਜਿੱਥੇ ਬੈਠੇ ਹੋ ਟਿਕ ਕੇ ਬਹਿ ਜਾਓ ਜਾਂ 2-4 ਸਾਲ ਵੇਟ ਕਰ ਲਓ, ਹਾਲਾਤ ਥੋੜੇ ਬਦਲਣਗੇ।
ਤੇ ਪਤਾ ਲੱਗ ਜਾਏਗਾ। ਪਰ ਇਸ ਟਾਈਮ ਹਾਲਾਤ ਬਹੁਤ ਮਾੜੇ ਆ, ਚਾਹੇ ਆਸਟ੍ਰੇਲੀਆ, ਚਾਹੇ ਕੈਨੇਡਾ, ਚਾਹੇ ਅਮਰੀਕਾ, ਚਾਹੇ ਇੰਗਲੈਂਡ ਆ ਭਾਈ, ਇਸ ਟਾਈਮ ਤੁਹਾਨੂੰ 40-50 ਲੱਖ ਰੁਪਇਆ ਖਰਾਬ ਕਰਕੇ ਬਾਹਰ ਆਉਣ ਦੀ ਕੋਈ ਲੋੜ ਨਹੀਂ, ਕੰਮ ਬਿਲਕੁਲ ਨਹੀਂ ਮਿਲਦਾ। ਬਾਕੀ ਜਿਆਦੀ ਗੱਲ ਹੈ, ਤੁਹਾਡਾ ਕੋਈ ਰਿਸ਼ਤੇਦਾਰ, ਕੋਈ ਯਾਰ ਮਿੱਤਰ ਹੋਏਗਾ ਕੈਨੇਡਾ, ਅਮਰੀਕਾ, ਪਤਾ ਕਰਕੇ ਦੇਖ ਲਓ, ਫੋਨ ਕਰਕੇ ਚੈੱਕ ਕਰ ਲਓ ਪਹਿਲਾਂ। 80 ਤੋਂ 90% ਜਵਾਕ ਵਿਹਲੇ ਬੈਠੇ ਆ, ਕੰਮ ਹੈ ਨਹੀਂ, ਘਰਾਂ ਦੇ ਕਿਰਾਏ ਨਹੀਂ ਭਰੇ ਜਾਂਦੇ, ਫੀਸਾਂ ਭਰੀਆਂ ਨਹੀਂ ਜਾਂਦੀਆਂ ਤੇ ਪਿੱਛੇ ਆ ਨਹੀਂ ਸਕਦੇ, ਪਿੱਛੋਂ ਕਰਜ਼ਾ ਲੈ ਕੇ ਆਏ ਆ। ਸਾਰੀ ਜ਼ਿੰਦਗੀ ਸਾਰਾ ਦਿਨ ਐਵੇਂ ਸਟ੍ਰੈਸ 'ਚ ਰੋਣ ਨਾਲੋਂ ਬੈਟਰ ਆ ਜਿੱਥੇ ਬੈਠੇ ਹੋ ਟਿਕ ਕੇ ਬਹਿ ਜਾਓ, ਕੋਈ 2-4 ਸਾਲ ਵੇਟ ਕਰ ਲਓ, ਅੱਗੇ ਕੋਈ ਹਾਲਾਤ ਬਦਲ ਗਏ, ਕੋਈ ਥੋੜਾ ਬਹੁਤਾ ਚੇਂਜ ਆ ਗਿਆ ਤਾਂ ਸੋਚ ਲਿਓ, ਪਰ ਇਸ ਟਾਈਮ ਕੋਈ ਫਾਇਦਾ ਨਹੀਂ ਭਾਈ। ਗੱਲ ਤੇ ਗੌਰ ਕਰੋ, ਸਿਆਣੇ ਬਣੋ।